ਦੋ ਵਿਅਕਤੀਆਂ ਦੀ ਸਾਂਝ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ, ਪਰ ਇਹ ਬਹੁਤ ਵੱਡੀ ਗੱਲ ਹੈ। ਇਸ ਵੱਡੀ ਗੱਲ ਦਾ ਇਹ ਆ ਕਿ ਇੱਕ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਆ ਤੇ ਦੂਜਾ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦਾ ਮੁਖੀ ਆ। ਐਲਨ ਮਸਕ ਤੇ ਸਿੱਧਾ ਸਿੱਧਾ ਅਸਰ ਪੈਣਾ ਵੀ ਉਹਦੇ ਸਰਕਾਰ ਨਾਲ ਸੰਬੰਧ ਟੁੱਟ ਜਾਣਗੇ, ਜਿੰਨੇ ਕੰਟਰੈਕਟ ਵਗੈਰਾ ਸਾਰੇ ਜਾਂਦੇ ਲੱਗਣਗੇ, ਆਰਥਿਕ ਰੂਪ ਦੇ ਵਿੱਚ ਉਹਦਾ ਨੁਕਸਾਨ ਹੋਊਗਾ। Trump ਦਾ ਨੁਕਸਾਨ ਹੋਣਾ ਉਹ ਇਹ ਹੋਣਾ ਕਿ ਜਿਹੜੇ ਬਿਗ ਬਿਊਟੀਫੁਲ ਬਿੱਲ ਦਾ ਰੌਲਾ ਪੈ ਰਿਹਾ, ਹੋ ਸਕਦਾ ਉਹ ਪਾਸ ਹੀ ਨਾ ਹੋਵੇ ਸੈਨੇਟ ਦੇ ਵਿੱਚੋਂ। ਐਲਨ ਮਸਕ ਨੇ ਸਿੱਧੀ ਆਲੋਚਨਾ ਕੀਤੀ ਆ ਕਿ ਜਿਹੜਾ ਮੇਨ ਟੈਕਸ ਬਿੱਲ ਆ, ਇਹਦੇ ਨਾਲ ਅਮਰੀਕਾ ਦੇ ਵਿੱਚ ਆਰਥਿਕ ਮੰਦਵਾੜਾ ਆਜੂ, ਰਿਸੈਸ਼ਨ ਆਜੂਗਾ, ਜਿਹੜਾ ਸਾਂਭਿਆ ਨਹੀਂ ਜਾਣਾ। Trump ਨੇ ਉਲਟਾ ਹਿੱਟ ਬੈਕ ਕੀਤਾ, ਉਹ ਕਹਿੰਦਾ ਸਾਰੇ ਸਰਕਾਰੀ ਠੇਕੇ ਜਿੰਨੇ ਇਹਨਾਂ ਦੀਆਂ ਕੰਪਨੀਆਂ ਨੂੰ ਦਿੱਤੇ ਆ, ਕਿੰਨੇ ਬਿਲੀਅਨ ਡਾਲਰ ਦੀਆਂ ਸਬਸਿਡੀਆਂ ਤੇ ਡੀਲਾਂ ਦਿੱਤੀਆਂ, ਸਾਰੀਆਂ ਕੈਂਸਲ। ਤੇ ਡੋਨਲਡ Trump ਤੇ ਐਲਨ ਮਸਕ ਦੀ ਆਪਸ ਦੇ ਵਿੱਚ ਟੁੱਟੀ ਸਾਂਝ ਦੀ। ਡੋਨਲਡ Trump ਤੇ ਐਲਨ ਮਸਕ ਦੀ ਸਾਂਝ ਬਹੁਤ ਸੀ, ਅਸੀਂ ਕੱਲ੍ਹ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ, ਟੁੱਟ ਗਈ ਜਦੋਂ ਕਿ ਜਿਹੜੇ ਐਲਨ ਮਸਕ ਨੇ ਉਹ ਕਹਿੰਦੇ ਸੀ ਕਿ ਇਹ Trump ਦੇ ਫਸਟ ਬਡੀ ਨੇ ਤੇ ਕੈਂਪੇਨ ਦੇ ਵਿੱਚ ਮਦਦ ਕੀਤੀ ਸੀ, ਕਈ ਸੈਂਕੜੇ ਮਿਲੀਅਨ ਡਾਲਰ ਉਹਦੇ ਵਿੱਚ ਲਾਇਆ ਸੀ। ਲਗਾਤਾਰ ਇਹ ਪਿਛਲੇ ਦਿਨਾਂ ਤੋਂ ਗੱਲਬਾਤ ਆਉਂਦੀ ਸੀ, ਪਰ ਕੱਲ੍ਹ ਦੀ ਹੁਣ ਜ਼ਿਆਦਾ ਚਰਚਾ ਦੇ ਵਿੱਚ ਆ ਤੇ ਹੁਣ ਲੋਕ ਇਹਦੇ ਬਾਰੇ ਅਟਕਲਾਂ ਇਹ ਲਾ ਰਹੇ ਵੀ ਹੋਣਾ ਕੀ ਹੈ। ਦੋ ਵਿਅਕਤੀਆਂ ਦੀ ਸਾਂਝ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ, ਪਰ ਇਹ ਬਹੁਤ ਵੱਡੀ ਗੱਲ ਹੈ। ਇਸ ਵੱਡੀ ਗੱਲ ਦਾ ਇਹ ਆ ਕਿ ਇਹਨਾਂ ਦੇ ਵਿੱਚੋਂ ਇੱਕ ਤੇ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਇੱਕ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਆ ਤੇ ਦੂਜਾ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦਾ ਮੁਖੀ ਆ। ਇਹ ਗੱਲ ਓਵਰਆਲ ਅਮਰੀਕਾ ਦੇ ਲਈ ਚੰਗੀ ਨਹੀਂ ਆ। ਦਰਅਸਲ ਇਹ ਅਮਰੀਕਾ ਦੇ ਲਈ ਚੰਗੀ ਨਹੀਂ ਆ, ਇਹ ਦੁਨੀਆ ਦੇ ਲਈ ਚੰਗੀ ਨਹੀਂ ਆ। ਇਹਨੇ ਸਿਰਫ ਅਮਰੀਕਾ ਦੇ ਉੱਤੇ ਮਾੜਾ, ਇਹਦਾ ਬਿਨਾਂ ਸ਼ੱਕ ਮਾੜਾ ਅਸਰ ਹੋਣਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਹ ਨਹੀਂ ਕਿ ਇਹਦਾ ਮਾੜਾ ਅਸਰ Trump ਨੂੰ ਹੋਊਗਾ ਜਾਂ ਰਿਪਬਲਿਕਨ ਨੂੰ ਹੋਊ ਜਾਂ ਰਿਪਬਲਿਕਨ ਦਾ ਉਹ ਸੈਕਟਰ ਜਿਹੜਾ Trump ਦੇ ਬਹੁਤ ਨੇੜੇ ਆ, ਉਹਨੂੰ ਨੁਕਸਾਨ ਹੋਊਗਾ, ਜਾਂ ਐਲਨ ਮਸਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਆ ਉਹਦਾ ਕੋਈ ਅਸਰ ਪੈ ਜਾਊਗਾ। ਉਹਨਾਂ ਦੋਹਾਂ ਦੇ ਉੱਤੇ ਅਸਰ ਤਾਂ ਪੈਣਾ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਐਲਨ ਮਸਕ ਤੇ ਸਿੱਧਾ ਸਿੱਧਾ ਅਸਰ ਪੈਣਾ ਵੀ ਉਹਦੇ ਸਰਕਾਰ ਨਾਲ ਸੰਬੰਧ ਟੁੱਟ ਜਾਣਗੇ, ਜਿੰਨੇ ਕੰਟਰੈਕਟ ਵਗੈਰਾ ਸਾਰੇ ਜਾਂਦੇ ਲੱਗਣਗੇ, ਆਰਥਿਕ ਰੂਪ ਦੇ ਵਿੱਚ ਉਹਦਾ ਨੁਕਸਾਨ ਹੋਊਗਾ, ਕਿਉਂਕਿ ਜੋ Trump ਹੀ ਉਹਨਾਂ ਨਾਲ ਵੈਰ ਪਾ ਕੇ ਬੈਠ ਗਏ ਜਾਂ ਉਹਨਾਂ ਨੂੰ ਲੱਗਿਆ ਵੀ ਇਹ ਠੀਕ ਨਹੀਂ ਆ। ਦੂਜਾ ਜਿਹੜਾ ਮਾਮਲਾ ਜਿਹੜਾ Trump ਦਾ ਨੁਕਸਾਨ ਹੋਣਾ ਉਹ ਇਹ ਹੋਣਾ ਕਿ ਜਿਹੜੇ ਬਿਗ ਬਿਊਟੀਫੁਲ ਬਿੱਲ ਦਾ ਰੌਲਾ ਪੈ ਰਿਹਾ, ਹੋ ਸਕਦਾ ਉਹ ਪਾਸ ਹੀ ਨਾ ਹੋਵੇ ਸੈਨੇਟ ਦੇ ਵਿੱਚੋਂ, ਗੱਲਬਾਤ ਉੱਥੇ ਹੀ ਖਤਮ ਹੋ ਜਾਵੇ। ਹੁਣ ਨਹੀਂ ਪਾਸ ਹੁੰਦਾ ਇਹ, ਹੁਣ ਨਹੀਂ ਪਾਸ ਹੁੰਦਾ ਦਾ ਮਤਲਬ ਸੰਭਾਵਨਾ ਬਹੁਤ ਘਟ ਗਈ ਆ। ਇਹ ਮੁੱਦਾ ਐਡਾ ਵੱਡਾ ਬਣ ਗਿਆ ਪੂਰੀ ਦੁਨੀਆ ਦੇ ਵਿੱਚ, ਜਿਹਦੇ ਬਾਰੇ Trump ਦੇ ਸਾਥੀ ਸਭ ਤੋਂ ਨੇੜੇ ਦਾ ਫਸਟ ਬਡੀ ਮਤਲਬ ਐਲਨ ਮਸਕ ਇਹ ਗੱਲ ਕਹਿ ਗਿਆ ਤੇ ਰਿਪਬਲਿਕਨ ਸੋਚਣਗੇ ਉੱਥੇ ਕਿ ਇਸ ਚੀਜ਼ ਦਾ ਕਰਨਾ ਕੀ ਹੈ। ਦੂਜੀ ਗੱਲ, ਦੁਨੀਆ ਦੇ ਸਭ ਤੋਂ ਅਮੀਰ ਬੰਦੇ ਦੀ ਜਦੋਂ ਦੌਲਤ ਨੂੰ ਫਰਕ ਪੈ ਰਿਹਾ ਤਾਂ ਉਹ ਸਾਰੀ ਇਕਨੋਮੀ ਦੇ ਉੱਤੇ ਫਰਕ ਪਊਗਾ ਉਹਦਾ। ਜਿਹੜਾ ਇਸ ਵੇਲੇ ਦੁਨੀਆ ਦੇ ਵਿੱਚ ਜਿਹੜਾ ਸਾਰੇ ਦੁਨੀਆ ਦੀ ਗਰੋਥ ਘਟੀ ਆ, ਕੈਨੇਡਾ 'ਚ ਇਸ ਵੇਲੇ ਆਰਥਿਕ ਮੰਦਵਾੜਾ ਚੱਲ ਰਿਹਾ, ਅਮਰੀਕਾ 'ਚ ਆਰਥਿਕ ਮੰਦੀ ਚੱਲ ਰਹੀ ਆ, ਇਹ ਸਾਰੀ ਦੁਨੀਆ ਦੇ ਵਿੱਚ ਹੀ ਇਹ ਹੋ ਰਿਹਾ। ਔਰ ਉਹਦਾ ਮੁੱਖ ਕਾਰਨ ਇਹ ਆ ਕਿ ਜਿਹੜੇ ਟੈਰਿਫ ਸੀਗੇ ਤੇ ਟੈਰਿਫ ਦੇ ਪਿੱਛੇ ਕੌਣ ਸੀ ਤੇ ਇਹਦੇ ਪਿੱਛੇ ਹੁਣ ਕੀ ਆ, ਇਹ ਸਾਰਾ ਸੰਬੰਧ ਸੀਗਾ। ਸੋ ਇਹਦਾ ਅਸਰ ਐਲਨ ਮਸਕ ਤੇ ਡੋਨਲਡ Trump ਨਾਲ ਨਾ ਰਹਿ ਕੇ ਜਿਹੜੀ ਇਹਨਾਂ ਦੀ ਲੜਾਈ ਚੱਲੀ ਹੈ ਇਸ ਵੇਲੇ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਤੇ ਦੂਜੇ ਨੇ ਉਹਦੇ ਉੱਤੇ ਐਕਸ ਦੇ ਉੱਤੇ, ਐਲਨ ਮਸਕ ਨੇ ਸਿੱਧੀ ਆਲੋਚਨਾ ਕੀਤੀ ਆ ਕਿ ਜਿਹੜਾ ਮੇਨ ਟੈਕਸ ਬਿੱਲ ਆ ਇਹਦੇ ਨਾਲ ਅਮਰੀਕਾ ਦੇ ਵਿੱਚ ਆਰਥਿਕ ਮੰਦਵਾੜਾ ਆਜੂ, ਰਿਸੈਸ਼ਨ ਆਜੂਗਾ ਜਿਹੜਾ ਸਾਂਭਿਆ ਨਹੀਂ ਜਾਣਾ। Trump ਨੇ ਉਲਟਾ ਹਿੱਟ ਬੈਕ ਕੀਤਾ, ਉਹ ਕਹਿੰਦਾ ਸਾਰੇ ਸਰਕਾਰੀ ਠੇਕੇ ਜਿੰਨੇ ਇਹਨਾਂ ਦੀਆਂ ਕੰਪਨੀਆਂ ਨੂੰ ਦਿੱਤੇ ਆ ਔਰ ਕਿੰਨੇ ਬਿਲੀਅਨ ਡਾਲਰ ਦੀਆਂ ਸਬਸਿਡੀਆਂ ਤੇ ਡੀਲਾਂ ਦਿੱਤੀਆਂ, ਸਾਰੀਆਂ ਕੈਂਸਲ। ਟੈਸਲਾ ਦੀ ਸਟਾਕ 14% ਥੱਲੇ ਆ ਗਿਆ ਇੱਕ ਦਿਨ ਦੇ ਵਿੱਚ, 14% ਇਨ ਵਨ ਡੇ। ਤੇ ਇਹਦਾ ਜਿਹੜਾ ਉਹ ਜਿਹੜੀ Trump ਦੀ ਮੀਮ ਕੋਇਨ ਦੀ ਵੈਲਿਊ ਆ ਉਹ ਵੀ ਬਹੁਤ ਥੱਲੇ ਚਲੇਗੀ ਜਦੋਂ ਇਹ ਸਾਰੇ ਕੁਝ ਦੇ ਵਿੱਚ, ਜਦੋਂ ਇਹ ਲੜਦੀ ਤਰ੍ਹਾਂ ਦੀ ਪਹਿਲਾਂ ਵੀ ਆਪਸ ਦੇ ਵਿੱਚ ਹੀ ਸੀ ਇਹ ਲੜਾਈ, ਜਦੋਂ ਹੀ ਇਹ ਲੜਾਈ ਪਬਲਿਕ ਹੋਈ ਆ ਉਹਦੇ ਨਾਲ ਹੀ ਇਹ ਸਾਰਾ ਕੁਝ ਵਾਪਰ ਗਿਆ। ਹੁਣ ਇਹ ਆ ਕਿ ਮਸਕ ਨੇ Trump ਨੂੰ ਅਕਿਊਜ਼ ਕੀਤਾ ਵੀ ਜਿਹੜਾ ਉਹ ਐਪਸਟੀਨ ਵਾਲਾ ਮਾਮਲਾ ਆ, ਐਪਸਟੀਨ ਫਾਈਲਜ਼ ਇਹ ਜਿਹੜੀਆਂ ਇੱਕ ਬਹੁਤ ਵੱਡਾ ਸੈਕਸ ਆਫੈਂਡਰ ਦਾ ਕੇਸ ਆ, ਬੜਾ ਲੰਬਾ ਚੌੜਾ ਇਹ ਚੱਕਰ ਆ, ਉਹਦੇ ਨਾਲ ਜੋੜ ਕੇ, ਤੇ ਪਰ ਪ੍ਰੂਫ ਕੋਈ ਨਹੀਂ ਦਿੱਤਾ। ਵਾਈਟ ਹਾਊਸ ਇਸ ਗੱਲ ਤੋਂ ਨਾਰਾਜ਼ ਆ ਵੀ ਤੁਸੀਂ ਇਹ ਕਹਿੰਦੇ ਬਦਕਿਸਮਤੀ ਆ ਕਿ ਐਡਾ ਵੱਡਾ ਇਲਜ਼ਾਮ ਕੋਈ ਲਾ ਰਿਹਾ ਬਿਨਾਂ ਪ੍ਰੂਫ ਤੋਂ। ਪੋਲੀਟੀਕਲ ਡੈਮੇਜ ਇਹਨਾਂ ਦਾ ਹੋਊਗਾ ਇਸ ਲੜਾਈ ਦੇ ਨਾਲ। ਰਿਪਬਲਿਕਨ ਜਿਹੜੇ ਕੁਝ ਲੀਡਰ ਨੇ ਉਹ ਨਿਊਟਰਲ ਹੋ ਗਏ ਨੇ ਹੁਣ, ਜਾਂ ਤੇ ਉਹ ਆਪਣੇ ਲੀਡਰ ਦੇ ਹੱਕ 'ਚ ਬੋਲਣ, ਪਰ ਕੁਝ ਰਿਪਬਲਿਕਨ ਨਿਊਟਰਲ ਹੋ ਗਿਆ ਵੀ ਉਹ ਬੋਲੇ ਹੀ ਨਹੀਂ ਕੁਝ ਵੀ, ਤੁਹਾਡੀ ਆਪਸ 'ਚ ਲੜਾਈ ਸੀ, ਤੁਸੀਂ ਜੋ ਮਰਜ਼ੀ ਕਰੋ। ਪਰ ਦੂਜੇ ਜਿਹੜੇ ਆ ਉਹਨਾਂ ਨੇ ਓਪਨਲੀ Trump ਦੀ support ਕੀਤੀ ਹੈ। ਸੋ ਉਹ ਕਹਿੰਦੇ ਵੀ ਐਲਨ ਮਸਕ ਇੱਥੇ ਤੱਕ ਚਲੇ ਗਿਆ, ਇੱਥੇ ਤੱਕ ਨਹੀਂ ਸੀ ਇਹਨੂੰ ਜਾਣਾ ਚਾਹੀਦਾ। ਮਸਕ ਜਿਹੜਾ ਆ ਉਹ ਕਹਿੰਦਾ ਕਿ ਐਲਨ ਮਸਕ ਨੇ ਇੱਕ ਹਿੰਟ ਦਿੱਤਾ ਹੈ ਵੀ ਮੈਂ ਥਰਡ ਪੋਲੀਟੀਕਲ ਪਾਰਟੀ ਬਣਾ ਲੈਣੀ ਹੈ ਜਿਹੜੀ 80% ਅਮਰੀਕਨ ਨੂੰ ਰਿਪਰੈਜ਼ੈਂਟ ਕਰੂਗੀ, ਵੀ ਜਿਹੜੇ 10% ਆ ਉਹ ਕਹਿੰਦਾ ਇੱਧਰਲੇ ਪਾਸੇ ਰਿਪਬਲਿਕਨ ਆ, ਦੂਜੇ 10% ਇੱਧਰਲੇ ਪਾਸੇ ਡੈਮੋਕ੍ਰੈਟ ਆ, ਜਿਹੜੇ ਵਿਚਕਾਰ 80% ਆ ਜਿਹਨਾਂ ਦੀ ਕੋਈ ਗੱਲਬਾਤ ਹੀ ਨਹੀਂ, ਉਹਨਾਂ ਲਈ ਉਹ ਕਹਿੰਦਾ ਮੈਂ ਇੱਕ ਨਵੀਂ ਪੋਲੀਟੀਕਲ ਪਾਰਟੀ ਬਣਾ ਦੂੰਗਾ। ਸੋ ਇੱਕ ਵੱਡੀ ਤਸਵੀਰ ਜਿਹੜੀ ਹੈ ਫਾਈਟ ਦੱਸਦੀ ਹੈ ਕਿ ਬਹੁਤ ਡੂੰਘਾ ਇਹਨਾਂ ਦੇ ਵਿੱਚ ਡਿਵਾਈਡ ਹੋਈ ਆ। ਹੁਣ ਕੀ ਕਰਦੇ ਆ ਇਹ, ਇਹਦਾ ਦੁਨੀਆ ਦੇ ਉੱਤੇ ਕੀ ਅਸਰ ਪੈਂਦਾ, ਇਹ ਦੇਖਣ ਵਾਲੀ ਗੱਲਬਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।